ਹਾਂਜੀ ਸਰ, ਵੋਟ ਪਾ ਮੈਡਮ ਤੁਸੀਂ ਵੋਟ ਪਾ ਕੇ ਆਏ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮੈਂ ਆਪਣੇ ਜਲੰਧਰ ਵੈਸਟ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਪੰਜਾਬ ਸਰਕਾਰ ਦੇ ਲੀਡਰਸ਼ਿਪ ਨੇ ਇੱਥੇ ਆ ਕੇ ਆਤੰਕ ਮਚਾਇਆ ਹੋਇਆ, ਧੱਕੇਸ਼ਾਹੀ ਕਰ ਰਹੇ ਲੋਕਾਂ ਨਾਲ, ਲੋਕਾਂ ਦਾ ਜੀਣਾ ਮੁਹਾਲ ਕੀਤਾ, ਗੁੰਡਾਗਰਦੀ ਫੈਲਾਈ ਹੈ, ਲੋਕਾਂ ਦੇ ਘਰਾਂ 'ਚ ਜਾ ਕੇ ਡਰਾ ਧਮਕਾ ਕੇ, ਲੋਕਾਂ ਨੂੰ ਪੈਸੇ ਵੰਡ ਕੇ, ਲੋਕਾਂ ਨੂੰ ਹਰ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ, ਲੋਕਾਂ ਨੂੰ ਵਰਗਲਾ ਕੇ, ਡਰਾ ਧਮਕਾ ਕੇ ਵੋਟ ਲੈਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਮੈਂ ਲੋਕਾਂ ਨੂੰ ਅਪੀਲ ਕਰਦੀ ਆ ਕਿ ਇਹਨਾਂ ਦੀ ਜਿਹੜੀ ਗੁੰਡਾਗਰਦੀ ਆ, ਉਹਦਾ ਜਵਾਬ ਤੁਸੀਂ ਵੋਟਾਂ ਰਾਹੀਂ ਦੇਣਾ। ਜਿੱਦਾਂ ਪਿਛਲੇ ਇਲੈਕਸ਼ਨ 'ਚ ਦਲ ਬਦਲੂਆਂ ਨੂੰ ਸਬਕ ਸਿਖਾਇਆ ਸੀ, ਉਦਾਂ ਹੀ ਇਸ ਜਿਮਨੀ ਚੋਣ ਦੇ ਵਿੱਚ ਵੀ ਦਲ ਬਦਲੂਆਂ ਨੂੰ ਇਹਨਾਂ ਦੀ ਧੱਕੇਸ਼ਾਹੀ ਦਾ ਜਵਾਬ ਜ਼ਰੂਰ ਦੇਣਾ।
ਆਪਣੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ ਤੁਸੀਂ, ਜਿਹੜਾ ਜਿੱਤ ਹੈ ਜਾਂ ਕੀ ਤੁਸੀਂ ਦੇਖਦੇ ਪਏ ਹੋ ਇਸ ਮਾਮਲੇ 'ਚ?
ਸੌ ਪਰਸੈਂਟ ਯਕੀਨੀ।
ਤੇ ਹੁਣੀ ਕੁਝ ਮਿੰਟ ਪਹਿਲਾਂ ਹੀ ਤੇ ਮਾਡਲ ਹਾਊਸ ਵੀ ਕਹੀ, ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਫੜਿਆ ਗਿਆ ਵਾ, ਉਹਦੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸ਼ਰੇਆਮ ਜਿਹੜੇ ਆ, ਹੁਣ ਵੀ ਦੇਖੋ ਮੈਨੂੰ ਪਤਾ ਲੱਗਾ ਵੀ ਹਜ਼ਾਰਾਂ ਰੁਪਏ ਇਹ ਵੰਡ ਰਹੇ ਆ ਔਰ ਸਾਰੀ ਰਾਤ ਇਹ ਲੋਕ ਸੁੱਤੇ ਨਹੀਂ, ਇਹਨਾਂ ਦੀ ਨੀਂਦ ਜਿਹੜੀ ਹਰਾਮ ਹੋਈ ਪਈ ਆ। ਇਹ ਇੱਕ ਜਲੰਧਰ ਦੀ ਧੀ ਦੇ ਕੋਲੋਂ, ਜਲੰਧਰ ਵੈਸਟ ਦੀ ਬੱਚੀ ਦੇ ਕੋਲੋਂ ਇੰਨਾ ਡਰ ਗਏ ਆ ਕਿ ਸਾਰੀ ਸਰਕਾਰ ਦਾ ਤੰਤਰ ਜਿਹੜਾ ਇਸ ਪਾਸੇ ਲੱਗਾ ਹੋਇਆ ਹੈ ਔਰ ਲੋਕ ਅੱਜ ਵੋਟਾਂ ਪਾ ਕੇ ਇਹਨਾਂ ਦੀ ਗੁੰਡਾਗਰਦੀ ਦਾ, ਇਹਨਾਂ ਦੀ ਧੱਕੇਸ਼ਾਹੀ ਦਾ ਜਵਾਬ ਜਿਹੜਾ ਵੋਟਾਂ ਰਾਹੀਂ ਦੇਣਗੇ।
ਮੈਡਮ, ਦਿਨ ਦੀ ਸ਼ੁਰੂਆਤ ਕਿੱਦਾਂ ਦੇਖ ਰਹੇ ਹੋ ਅੱਜ?
ਮੈਡਮ ਚਾ।
ਬਹੁਤ ਅੱਛੀ ਸ਼ੁਰੂਆਤ ਹੈ ਔਰ ਲੱਗਦਾ ਕਿ ਜਿਹੜੀ ਕੀਤੀ ਹੋਈ ਮਿਹਨਤ ਹੈ ਉਹਦਾ ਫਲ ਮਿਲੇਗਾ।
ਸੁਰਿੰਦਰ
ਲੋਕਾਂ ਦਾ ਸਹਿਯੋਗ ਮਿਲ ਰਿਹਾ?
ਭਰਵਾਂ ਸਮਰਥਨ ਮਿਲ ਰਿਹਾ।
ਸੁਰਿੰਦਰ ਕੌਰ ਜੋ ਕਿ ਲਗਾਤਾਰ ਪੰਜ ਵਾਰੀ ਮੈਦਾਨ 'ਚ ਉਤਰੀ ਔਰ ਪੰਜੇ ਵਾਰੀ ਜਿੱਤ ਪਾਈ ਹੈ, ਤੇ ਅੱਜ ਕਿਵੇਂ ਫੀਲ ਹੁੰਦਾ ਹੈ?
ਅੱਜ ਵੀ ਜਿੱਤਾਂਗੇ। ਹਾਂ, ਲੋਕ ਹਮੇਸ਼ਾ ਸਮਰਥਨ ਦਿੰਦੇ ਆ, ਕਦੀ ਉਹਨਾਂ ਨੇ ਆਪਣੀ ਬੱਚੀ ਨੂੰ ਡੁੱਲਣ ਨਹੀਂ ਦਿੱਤਾ ਔਰ ਸੁਰਿੰਦਰ ਕੌਰ ਹਮੇਸ਼ਾ ਜਿੰਦਾ ਦਿਲੀ ਦੇ ਨਾਲ ਵਿਚਰੀ ਆ ਔਰ ਵਿਕਾਸ ਦੇ ਆਧਾਰ ਤੇ ਲੋਕਾਂ ਦੇ ਵਿੱਚ ਗਈ ਆ ਔਰ ਲੋਕਾਂ ਨੇ ਹੱਥੀਂ ਛਾਵਾਂ ਕੀਤੀਆਂ, ਭਰਵਾਂ ਸਮਰਥਨ ਦੇ ਕੇ ਹਮੇਸ਼ਾ ਆਪਣੀ ਬੱਚੀ ਨੂੰ ਜਿਤਾਇਆ ਔਰ ਇਸ ਵਾਰੀ ਵੀ ਬਹੁਤ ਵੱਡੀ ਲੀਡ ਨਾਲ ਆਪਣੀ ਬੱਚੀ ਨੂੰ ਉਹ ਜਿਤਾਉਣ ਜਾ ਰਹੇ।